ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੇ ਸੋਚਨ ਹੋਵੀ ਜੀ ਸੋਚੀ ਲਖ ਵਾਰ ਚੁਪੇ ਚੁਪ ਨਾ ਹੋਵੀ ਜੇ ਲਾਇ ਰਹਾ ਲਿਵ ਤਾਰੁ ਓਖਿਆਂ ਭੁਖ ਨਉ ਤਰੀ ਜੇ ਬਨੁ ਪੁਰੀਆ ਪਾਰ ਸਹਸ ਸਿਆਣ ਪੰਖ ਲਾ ਕੋਹੈ ਤੈਂ ਕਨ ਚਲੇ ਨਾਲ ਕਿ ਵਸ ਤੇ ਰਹੂਏ ਤੂ ਕੂੜੇ ਟੁਟੇ ਪਾਲ ਹੁਕਮ ਲਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨ ਕਿਹਾ ਜਾਏ ਹੁਕਮੀ ਹੋਵਨ ਜੀ ਹੁਕਮ ਲੈ ਵੜਾਈ ਹੁਕਮੀ ਉਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ ਹੈ ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਪਵਾਈਐ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ ਨਾਨਕ ਹੁਕਮੇ ਜੇ 부ਝੈ ਤਾਂ ਹਮੈ ਕਹਿ ਨ ਕੋਏ ਗਾਵੇ ਕੋ ਤਣ ਹੋਵੇ ਕਸ ਤਣ ਗਾਵੇ ਕੋ ਦਤ ਜਾਣੇ ਮਨਸਾਨ ਦਾਵੇ ਕੋ ਗੁਣ ਵੜਿਆਈਆਂ ਚਾਰ ਦਾਵੇ ਕੋ ਵਿਦਿਆ ਵਿੱਚ ਵਿਚਾਰ ਗਾਵੇ ਕੋ ਸਾਜ ਕਰੇ ਤਨ ਕੇ ਗਾਵੇ ਕੋ ਜੀ ਨੇ ਫਿਰਦੇ ਦਾਵੇ ਕੋ ਜਾਪੇ ਦਿਸੈ ਦੂਰ ਗਾਵੇ ਕੋ ਵਿਖਿਆ ਹੱਥ ਰਖ ਦੂਰ ਕਤਨਾ ਕਤਿਨਾ ਵੇ ਤੋਟ ਕੱਥ ਕੱਥ ਕਠੀ ਕੋਟੀ ਕੋਟ ਕੋਟ ਦੇਂਦਾ ਤੇ ਲੈਂਦੇ ਤਤਪਾ ਹੈ ਜੁਗ ਅਜੰਤਰ ਕਾਹੀ ਕਾਹੇ ਹੁਕਮੀ ਹੁਕਮ ਚਲਾਏ ਰਾਹੋ ਨਾਨਕ ਬਿਕਸੇ ਪ੍ਰਵਾਹੋ ਸਾਚਾ ਸਾਹਿਬ ਸੱਚ ਨਾਹੀਂ ਆਖੇ ਹੋ ਪਰ ਆਖੇ ਹੈ ਮੰਗੇ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕੇ ਦੇ ਰਖੀਐ ਜਿਤ ਦੇ ਸਰਦਾਰ ਬਾਰ ਮੋਹ ਕੇ ਬੋਲਣ ਬੋਲੀਐ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚਨਾਉ ਵਿਢਾਈ ਵਿਚਾਰ ਕਰਮੀਆਂ ਦੇ ਕਪੜਾ ਨਦਰੀ ਮੁਖ ਦਵਾਰ ਨਾਨਕ ਕੇ ਵਹਿ ਜਾਣੀਏ ਸਭ ਅਪਿਸਤਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਇਆ ਆਪੇ ਆਪ ਨਰਿੰਦਨ ਸੋਏ ਜਿਨ ਸੇਵਿਆ ਤਨ ਪਾਇਆ ਮਾਨ ਨਾਨਕ ਗਾਵੀਏ ਗੁਣੀ ਨਿਧਾਨ ਗਾਵੀਏ ਸੁਣੀਏ ਮਨ ਰਖੀਐ ਪਾਉ ਦੁੱਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਹਾ ਸਮਾਈ ਗੁਰਈਸਰ ਗੁਰਪੁਰ ਖਬਰ ਮੰਗ ਗੁਰ ਪਾਰਵਤੀ ਮਾਈ ਰਹੋ ਦਾਣਾ ਕਾ ਨਹੀਂ ਕਹਿਣਾ ਕਤ ਨਾ ਜਾਈ ਗੁਰਾਂ ਇੱਕ ਦੇ ਬੁਝਾਈ ਸਭ ਨਾ ਜੀਆਂ ਕਾ ਇੱਕ ਦਾਤਾ ਸੋ ਮੈ ਬਿਸਰ ਨਾ ਜਾਈ ਤੀਰਥ ਨਾਵਾਂ ਜੇ ਤਿਸ ਭਾਵਾਂ ਬਿਨ ਪਾਣੀ ਕੇ ਨਾਇ ਕਰੀ ਜੇ ਤੀਸਰ ਠੋਪਾਈ ਵਿਖਾਂ ਬਿਨ ਕਰਮਾਂ ਕੇ ਮਿਲੇ ਲਈ ਮਤ ਵਿਚਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾਂ ਇੱਕ ਦੇ ਬੁਝਾਈ ਸਭ ਨਾ ਜੀਆਂ ਕਾ ਇੱਕ ਦਾਤਾ ਸੋ ਮੈ ਬਿਸਰ ਨਾ ਜਾਈ ਜੇ ਤੁਖ ਚਾਰਿਆਰ ਜਾ ਹੋਰ ਸੁਣੀ ਹੋਏ ਨਵਾਂ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਹੋਏ ਚੰਗਨੌਰ ਕਾਇਕੇ ਜਸ ਕੀਰਤ ਜਗਲੇ ਜੇ ਤਿਸ ਨਦਰ ਨਾਵੀ ਤਾ ਵਤਨੁ ਕੁਸ਼ਕੇ ਕੀਟ ਅੰਦਰ ਕੀਟ ਕਰਦੋ ਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੇ ਆਂ ਗੁਣ ਦੇਤੇ ਹਉ ਕੋਇ ਨ ਸੁਝੇ ਜੇ ਤਿਸ ਗੁਣ ਕੋਇ ਕਰੇ ਸੁਣਿਆ ਸਿੱਧ ਪੀਰ ਸੁਨਨਾਥ ਸੁਣਿਆ ਤਰਤਵ ਲਕਾ ਸੁਣਿਆ ਦੀਪ ਲੋਪਾਥਲ ਸੁਣਿਆ ਪਹਨ ਸਤਿ ਕਾਲ ਨਾਨਕ ਭਗਤ ਦਸਰਾ ਵਿਗਾਸ ਸੁਣਿਆ ਦੁਖ ਪਾਪ ਨਾਸ ਸੁਣਿਆ ਈਸਰ ਵਰ ਮਹਿੰਦ ਸੁਣਿਆ ਮੁਖ ਸਲਾਹਨ ਮੰਦ ਸੁਣਿਆ ਜੋਗ ਜੁਗ ਤਨ ਭੇਦ ਸੁਣਿਆ ਸਾਤਿ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਦਾਸ ਸੁਣਿਆ ਦੁੱਖ ਪਾਪ ਦਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 68 ਕੈ ਸੁਣਿਆ ਘੜ ਪਰ ਪਾਵੇ ਮਾਨ ਸੁਣਿਆ ਲਾਗੇ ਸਹਿ ਧਿਆਨ ਨਾਨਕ ਭਗਤਾ ਸਦਾ ਵਿਦਾਸ ਸੁਣਿਆ ਦੁੱਖ ਪਾਪ ਦਾ ਨਾਸ ਸੁਣਿਆ ਸਰਾ ਗੁਨਾਹ ਕੇ ਦਾ ਸੁਣਿਆ ਸ਼ੇਖ ਪੀਰ ਪਾਤਸ਼ਾ ਸੁਣਿਆ ਦੇਪਾ ਵੇਰਾ ਹੋ ਸੁਣਿਆ ਹਾਥ ਵੇਸਗਾ ਹੋ ਨਾਨਕ ਭਗਤਾ ਸਦਾ ਵਿਕਾਰ ਸੁਣਿਆ ਦੁਖ ਪਾਤਾ ਨਾਸ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹੇ ਪਿਛੇ ਪਛਤਾਏ ਕਾਦਰ ਕਰ ਮੈਂ ਲਖਣ ਹਾਰ ਮੰਨੇ ਕਰੇ ਕਰਨ ਵਿਚਾਰ ਐਸਾ ਨਾਮ ਨਰਨਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁੱਤ ਹੋਵੇ ਮਨ ਬੁੱਧ ਮੰਨੇ ਸਗਲ ਪਵਣ ਕੀ ਸੁੱਤ ਮੰਨੇ ਮੋ ਚੋਟਾ ਨਾ ਖਾਏ ਮੰਨੇ ਜਨ ਕੇ ਸਾਥ ਨ ਜਾਏ ਐਸਾ ਨਾਮ ਨਰਨਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਕ ਰਾਤਨ ਪਾਏ ਮੰਨੇ ਪਤਿ ਸਿਉ ਪਰ ਗਰਜਾਏ ਮੰਨੇ ਮਗ ਨ ਚੱਲੇ ਪੰਥ ਮੰਨੇ ਧਰਮ ਸੇ ਤੀਸਨ ਬੰਧ ਐਸਾ ਨੰਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪਾਵੇ ਮੁਖ ਦਵਾਰ ਮੰਨੇ ਪਰਵਾਰੇ ਸਾਧਾਰ ਮੰਨੇ ਤਰੇ ਤਾਰੇ ਕੋ ਸਿੱਖ ਮੰਨੇ ਅਨੰਤ ਪਵੇ ਨਾ ਵਿਖੇਸਾ ਨੰਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਜ ਪ੍ਰਮਾਨ ਪੰਜ ਪ੍ਰਧਾਨ ਪੰਜੇ ਪਵੇ ਧਰਗੇ ਮਾਨ ਪੰਜੇ ਸੁਹੇਦਰ ਜਾਨ ਪੰਚਾਂ ਕਾ ਗੁਰ ਇਕ ਧਿਆਨ ਜੇ ਕੋ ਕਹੇ ਕਰੇ ਵਿਚਾਰ ਕਰਤੇ ਕੈ ਤਰਨੇ ਨਾਹੀ ਸੁਮਾਰ ਹੋਰ ਤਰਮ ਦਇਆ ਕਾ ਪੂਤ ਸੰਤੋਖਾ ਪਰਖਿਆ ਜਨ ਸੂਤ ਜੇ ਕੁਬਜੈ ਹੋਵੇ ਸਤਿਆਰ ਤਵਲੇ ਉਪਰ ਕੀਤਾ ਪਾਰ ਧਰਤੀ ਹੋਰ ਪਰੇ ਹੋਰ ਹੋਰ ਇਸਤੇ ਪਾਰ ਤਲੇ ਕਵਨ ਜੋਰ ਜੀ ਦਾ ਤੰਗਾ ਤੇ ਨਾਮ ਸਭਨਨ ਖਿਆ ਬੁੜੀ ਕਲਾਮ ਇਹੋ ਲਿਖਲ ਕੇ ਜਾਣੇ ਕੋਈ ਲਿਖਲ ਕੇ ਕੀਤਾ ਹੋਏ ਕੀਤਾ ਤਨ ਸੁਵਾਲਿ ਹਰੂਪ ਕੀਤੀ ਦਾ ਕਣੇ ਕੌਣ ਪੂਤ ਕੀਤਾ ਤਸੋ ਇੱਕ ਕੁਆਉ ਤਸੇ ਹੋ ਇਲਖ ਦਰੀਆ ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨ ਜਾਵਾ ਏਕ ਵਾਰ ਜੋ ਤੁਧ ਪਾਵੇ ਸਹੀ ਪਲਿਕਾਰ ਤੂੰ ਸਦਾ ਸਲਾਮ ਤਨ ਰੰਕਾਰ ਅਸੰਖ ਜਪ ਸੰਤ ਪਾਉ ਅਸੰਖ ਪੂਜਾ ਸੰਤ ਤਪ ਤਉ ਸੰਤ ਗ੍ਰੰਥਮ ਪੜੇ ਪਾਠ ਅਸੰਖ ਜੋਗ ਮਨ ਰਹੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਸੰਖ ਸਤੀਏ ਸੰਖ ਦਾ ਤਾਰ ਅਸੰਖ ਸੂਰਮੋ ਪਖਸਾਰ ਸੰਖ ਮੋਨ ਲਿਬਲਾਏ ਤਾਰ ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨ ਜਾਵਾ ਏਕ ਵਾਰ ਜੋ ਤੁਧ ਪਾਵੇ ਸਹੀ ਪਲਿਕਾਰ ਤੂੰ ਸਦਾ ਸਲਾਮ ਤਨ ਰੰਕਾਰ ਅਸੰਖ ਮੂਰਖ ਅੰਧ ਕੋਰ ਅਸੰਖ ਚੋਰ ਹਰਾਮ ਕੋਰ ਅਸੰਖ ਮਰ ਕਰ ਜਾਹੇ ਜੋਰ ਅਸੰਖ ਗਰ ਵੜ ਹੱਤਿਆ ਕਮਾਹੇ ਅਸੰਖ ਭਾਪੀ ਪਾਪ ਕਰ ਜਾਹੇ ਸੰਖ ਕੂੜੇ ਆਰ ਕੂੜੇ ਫਰਾਹੇ ਅਸੰਖ ਮਲੇ ਸਮਲ ਭਗ ਖਾਹੇ ਅਸੰਖ ਨਿੰਦਕ ਸਰ ਕਰੇ ਪਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵੇ ਇੱਕ ਵਾਰ ਜੋ ਤੁਦ ਭਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਅਮਰਨਕਾਰ ਅਸੰਖ ਰਾਵ ਸੰਖਤਾਵ ਅਗਮ ਅਗਮ ਸੰਖ ਲੋ ਸੰਖੇ ਸਰਪਾਰ ਹੋਇ ਕ੍ਰੀ ਨਾਮ ਕ੍ਰੀ ਸਾਰਾ ਵਖਰੀ ਗਿਆਨ ਗੀਤ ਨੂੰ ਗਾਖਰੀ ਲਿਖਣ ਬੁੱਲਣ ਬਾਣ ਖਰਾਸੇ ਸੁਨਜੋ ਕੁਖਾਣ ਜਿਨ ਨੇ ਲਿਖੇ ਤੇ ਸਰਨਾਹੀ ਜੇ ਫਰਮਾਇ ਤੇ ਤਾਹੇ ਜੇ ਤਾ ਕੀਤਾ ਤਿਤ ਨਾ ਬਿਣਾ ਬਿਨਾਹੀ ਕੁਤਾਉ ਕੁਦਰਤ ਕਮਣ ਕਹਾ ਵਿਚਾਰ ਬਾਰਿਆਂ ਦਾ ਜਾਵਾ ਏਕ ਵਾਰ ਜੋ ਤੁਧ ਭਾਵੇ ਸਾਈ ਪਲਿਕਾਰ ਤੂੰ ਸਦਾ ਸਲਾਮ ਨਿਰੰਕਾਰ ਭਰੀਏ ਹੱਥ ਪੈਰ ਤਨ ਦੇ ਪਾਣੀ ਤੂੰ ਤੇ ਉਤਰ ਸਕੇ ਮੁੱਠੂਲੀ ਤੇ ਕਪੜ ਹੋਏ ਦੇ ਸਾਬੂਨ ਲਿਏ ਤੋਏ ਪਰ ਇਹ ਮਤ ਪਪਾ ਕੇ ਸੰਗ ਉਤੋਂ ਪੈ ਨਾ ਵੇ ਕੇ ਰੰਗ ਪੁੰਨੀ ਪਾਪੀ ਆਖਣ ਨਾਹੀਂ ਕਰ ਕਰ ਕਰਣਾ ਲਿਖਿਆ ਜਾ ਹੂਆ ਤੇ ਵੀ ਜਾ ਕੇ ਹੀ ਕਾ ਹੋ ਨਾਨਕ ਪੁੰਨੀਆਂ ਗੋ ਜਾਹੋ ਤੀਰਥ ਤਪ ਤੇ ਦਤ ਤਾਨ ਜੇ ਕੋ ਪਵਿੱਤਰ ਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਮੰਤਰ ਗਾ ਤੀਰਥ ਮਲ ਨਾਓ ਸਭ ਗੁਣ ਤੇਰੇ ਮੈਂ ਨਾਹੀ ਕੋਈ ਵੇਣਦੁਰ ਕੀਤੇ ਭਗਤ ਨਾ ਹੋਏ ਸਵਸਥਾਤ ਬਾਣੀ ਬਰਮਾਓ ਸਤ ਸੁਆਣ ਸਦਾ ਮੰਚਾਓ ਕਮਨ ਸੁਬਿੱਲਾ ਵਖਤ ਕਮਨ ਕਮਨ ਚਿਤ ਕਮਨ ਬਾਰ ਕਮਨ ਸਿਰ ਉੱਤੇ ਮਾਹੂ ਕਮਨ ਚਿਤੂ ਆਕਾਰ ਵੇ ਨ ਭਈਆ ਪੰਡਤੀ ਜਿਹੋ ਵਿਲੇ ਕੁਰਾਨ ਵਕਤ ਨਾ ਪਾਇਓ ਕਾ ਦੀਆਂ ਜਿ ਲਿਖਣ ਲੈ ਕੁਰਾਨ ਫਤਵਾਰ ਨਾ ਜੋਗੀ ਜਾਣੇ ਰਤਮਾ ਹੋ ਨ ਕੋਈ ਜਾ ਕਰਤਾ ਸਿਰ ਠੀਕੋ ਸਾਜੇ ਆਪੇ ਜਾਣੇ ਸੋਈ ਕੇਵ ਕਰਾ ਕਾ ਕਿ ਸਲਾਹੀ ਕੋ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਕੇ ਕਰੂ ਸਿਆਣਾ ਵਡਾ ਸਾਹਦ ਵੱਡੀ ਨਾਹੀ ਕੀਤਾ ਜਾ ਕਾ ਹੋਵੇ ਨਾਨਕ ਜੇ ਗੁਆਪੂ ਜਾਣੇ ਜਜਾ ਨਾ ਸੁਹੇ ਪਾਤਾ ਨਾ ਪਤਾਲ ਲਖ ਅਗਾਸਾ ਅਦਾਸ ਓੜ ਓੜ ਤਪਾਲ ਥਕੇ ਵੇ ਤੈਨਕ ਬਾਤ ਸਹਸ 18 ਹੈ ਤੈਨਕ ਤੇ ਬਾਸ ਲੋਇਕ ਤਾਤ ਲਿਖਾ ਹੋਇ ਤਾਂ ਲਿਖੀਐ ਲਿਖਾ ਹੋਇ ਬਿਨਾਸ ਨਾਰਥ ਵਡਾ ਕੀਏ ਆਪੇ ਜਾਣਿਆ ਸਾਰਾ ਹੀ ਸਾਰਾ ਹੀ ਤਿਸੁ ਸੁਖ ਨਾ ਪਾਈਆ ਨਦੀਆ ਤੇ ਵਾਪਕ ਵਿਸਮੁਦਰ ਨ ਜਾਣੀਐ ਸੁਮੰਦ ਸਾ ਸੁਲਤਾਨ ਗਹਿ ਸਤਿਮਾਨ ਧਨ ਕੀੜੀ ਤੁਲ ਨ ਹੋਵਨੀ ਜੇਦ ਸਮਨੁ ਨ ਬਿਸਰੈ ਅੰਤ ਨ ਸਚੀ ਕਹਿ ਨ ਅੰਤੰਤਨ ਕਰਨ ਦੇਨੁ ਅੰਤ ਅੰਤਨ ਵੇਖਣ ਸੁਨਨਨ ਅੰਤ ਅੰਤ ਨ ਜਾਪੈ ਕਿਆ ਮਨ ਮੰਤ ਅੰਤਨ ਜਾਪੈ ਕੀਤਾ ਆਕਾਰ ਅੰਤਨ ਜਾਪੈ ਪਰ ਵਾਰ ਅੰਤ ਕਾਰਨ ਕਿਤੇ ਬਿਲ ਲਾਹੇ ਤਾਂ ਕਿੰਤਨ ਪਾਈ ਜਾਹੇ ਹੋੰਤਨ ਜਾਣ ਕੋਏ ਬਹੁਤਾ ਕੀਏ ਬਹੁਤਾ ਹੋਏ ਵੱਡਾ ਸਾਰੀ ਬੁਛਾ ਚਾ ਉੱਚੇ ਉਪਰ ਉਚਾ ਰਾਓ ਏ ਵਡੂ ਚਹੋ ਦੇ ਕੋਏ ਤਿਸ ਉੱਚੇ ਕੋ ਜਾਣ ਸੋਏ ਦੇ ਵਡਾ ਵਡਾਨਿਆ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਖਿਆ ਨਾ ਜਾਏ ਵੱਡਾ ਦਾਤਾ ਤੇ ਨਕਤ ਮਾਹੀ ਕਿਤੇ ਮੰਗ ਜੁਦ ਪਾਰ ਕਿਤੇ ਗਣਤ ਨਹੀਂ ਵਿਚਾਰ ਕੇਤੇ ਕਾਪ ਤਟਹਿ ਵਕਾਰ ਕਿਤੇ ਲਲੰਗ ਕਿਰਪਾ ਹੈ ਕਿਤੇ ਮੂਰਖ ਕਾਹੀ ਕਾਹੇ ਕੇਤੇ ਆ ਦੁਖ ਪੂਖ ਸੰਮਾਰੇ ਪਿਤਾ ਤੇਰੀ ਦਾਤਾਰ ਬੰਦ ਕਲਾਸੀ ਪਾਣੇ ਹੋਏ ਹੋ ਰਖਨ ਸੰਤ ਕੋਏ ਜੇ ਕੋ ਖਾਇ ਕਾ ਕਰਪਾਏ ਉਹ ਰਾਣੇ ਜੀਤੀ ਅਮੁ ਖਾਇ ਆਪੇ ਦਾਣ ਆਪੇ ਦੇ ਆਖੇ ਸੇ ਫਿਕੀ ਕੇ ਜਿਸਨੋਂ ਬਖਸ਼ੇ ਸਿਤਸਲਾ ਨਾਮ ਪਾਤਸ਼ਾਹੀ ਪਾਕਸ਼ਾਹੋ ਅਮੁੱਲ ਗੁਣ ਮੁੱਲ ਵਪਾਰ ਮਨੁ ਵਪਾਰੀਏ ਮਨ ਢਾਰ ਮੁਲਾਵੇ ਉਮਲੇ ਜਾਏ ਮੁੱਲ ਪਾਏ ਮਨ ਲਾ ਸਮਾਹੇ ਅਮੁੱਲ ਧਰਮ ਮੁੱਲ ਦੀ ਬਾਣ ਅਮੁੱਲ ਤੁਲ ਅਮੁੱਲ ਪ੍ਰਵਾਣ ਅਮੁੱਲ ਬਖਸ਼ੀਸ ਮੁੱਲ ਨਿਸ਼ਾਨ ਅਮੁੱਲ ਕਰਮ ਅਮੁੱਲ ਫਰਮਾਨ ਅਮੁੱਲੋ ਮੁੱਲ ਆਖਿਆ ਨਾ ਜਾਏ ਆਖ ਰਹੇ ਲਿਵਲਾਏ ਆਖੇ ਵੇਦ ਪਾਠ ਪੁਰਾਣ ਅਖੇ ਪੜੇ ਕਰੇ ਵਿਖਿਆਣ ਆਤੇ ਵਰਮੇ ਅਕਿੰਦ ਅਕ ਗੋਪੀ ਤੇ ਗੋਵਿੰਦ ਆਕੇ ਸਦ ਆਕੇ ਸਦ ਆਕੇ ਕਿਤੇ ਕਿਤੇ ਬੁਧ ਆਕੇ ਧੰਨੋ ਆਕੇ ਦੇਵ ਆਕੇ ਸੁਰ ਨਰਮੁਜਨ ਸੇਵ ਕਿਤੇ ਕਾ ਕ ਉਠ ਉਠ ਪਾਹੇ ਕਿਤੇ ਕਾ ਕ ਉਠ ਉਠ ਜਾਹੇ ਤੇ ਕੀਤੇ ਹੋਰ ਕਰੇ ਤਾਤਨ ਸਤੇ ਕੀ ਜੇ ਵਡ ਪਾਵੇ ਤੇ ਵਡ ਹੋਏ ਨਾਨੇ ਸੋਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਾਲ ਕੀ ਸਰ ਗਾਵਾਰਾ ਗਾਵਾਰ ਸੋਦਰ ਕੇ ਹਸੂ ਕਰਕੇ ਹਜਤ ਬਿਸਰ ਸੁਮਾਲੇ ਵਾਜੇ ਨਾਦ ਅਨੇਕ ਅ ਸੰਖਾਂ ਕਿਤੇ ਵਾਹਣ ਹਾਰੇ ਕਿਤੇ ਰਾਗ ਪਰਿਸ਼ੋਕੀਨ ਕਿਤੇ ਗਾਵਣ ਹਾਰੇ ਗਾਵੇ ਹੈ ਤੋਹਨ ਪਉਣ ਪਾਣੀ ਬਸੰਤਰ ਗਾਵੇ ਰਾਜਾ ਤੁੰਦਵਾਰੇ ਗਾਵੇ ਜਿਤੁ ਗੁਬਤਿ ਲਿਖਾਣੈ ਲੇਖ ਲਕ ਰੰਗੀ ਚਾਰੇ ਗਾਵੇ ਸਰਵਰਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦਰ ਦਸਨ ਬੈਠੇ ਦੇਵਤਿਆ ਅੰਦਰ ਨਾਲੇ ਗਾਵੇ ਸਿਦਿ ਸਮਾਦੀ ਅੰਦਰ ਗਾਵਨ ਸਤਿ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਿਤ ਪੜਨ ਕੀ ਸਰ ਜੁਗ ਜੁਗ ਵੇਦ ਨਾਲੇ ਗਾਵੇ ਮੋਨੀਆ ਮਨਮੋਨ ਸੁਜਾ ਮਛਪਿਆ ਲੇਗਾ ਮਨਤਨ ਕਾਇ ਤੇਰੇ 86 ਤੀਰਥ ਨਾਲੇ ਗਾਵੈ ਦੁਦਮ ਬਲਸੂਰਾ ਗਾਵੈ ਖਾਣੀ ਚਾਰੇ ਗਾਵੈ ਖੰਡ ਮੰਦਰ ਬੰਡਾ ਕਰ ਕਰ ਕੇ ਤਾਰੇ ਸੇਈ ਤੁਦਨ ਗਾਵੈ ਜੋਤਿ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੇਤੇ ਗਾਵਨ ਸੇ ਮਚਿਤਨਾਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸੱਚਾ ਹੈਬ ਸਾਚਾ ਸਾਚੀ ਨਾਹੀ ਹੈ ਪੀ ਹੋਸੀ ਜਾਇ ਨਾਜ ਸਿਰਤਨ ਜਨ ਰਚਾਈ ਰੰਗੇ ਰੰਗੇ ਪੱਤੀ ਕਰ ਕਰ ਜੇ ਸਮਾਜ ਨੋ ਪਾਈ ਕਰ ਕਰ ਵੇਖੇ ਕੀਤਾ ਆਪਣਾ ਜਿਵ ਕਿਸ ਦੀ ਵੰਡਾਈ ਜੋਤਿ ਸੁਤਾਵੇ ਸੋਈ ਕਰਸੀ ਹੁਕਮਾ ਕਰਨ ਜਾਇ ਸੋ ਪਾਤਸ਼ਾਹ ਹੋ ਸਾਹ ਫਤ ਸੇਬ ਨਾਨਕ ਰਹਿ ਲਜਾਈ ਮੁੰਦਾ ਸੰਤੋਖ ਇਸਰਮ ਪਦ ਝੋਲੀ ਧਿਆਨ ਕੀ ਕਰੇ ਬਿਪੂਤ ਕਿੰਥਾ ਕਾਲ ਕੁਆ ਰਿਕਾਇਆਂ ਜੁਗਤ ਰੰਡਾ ਪ੍ਰਤੀਤ ਆਈ ਪੰਤੀ ਸਤੁਜ ਮਾਤੀ ਮਾਂ ਜੀਤੈ ਜਲ ਜੀਤ ਆਦੇਸ ਸੇ ਆਦੇਸ ਆਧ ਨੀਰ ਨਾਦ ਅਨਹਤ ਜੁਗ ਜੁਗ ਇਕ ਰਿਸ ਭੁਗਤ ਗਿਆਨ ਦਾ ਭੰਡਾਰਣ ਘਟ ਘਟ ਵਜੇ ਨਾਦ ਆਪਨਾਥ ਰਾਤੀ ਸਭ ਜਾ ਕੀ ਰੇਦ ਸਿਦਵਰਾ ਸਾਧ ਸੰਜੋਗ ਵਿਜੋਗ ਦਾ ਕਾਰ ਚਲਾਵੇ ਲਿਖੇ ਆਵੇ ਭਾਗ ਆਦੇਸ ਸੇ ਆਦੇਸ ਆਧ ਨੀਰ ਨਾਦ ਅਨਹਤ ਜੁਗ ਜੁਗ ਇਕੋ ਵੀਸ ਏਕਮਾਈ ਰੂਪ ਵਿਆਈ ਤਿੰਨ ਚਲੇ ਪ੍ਰਮਾਣ ਇੱਕ ਸੰਸਾਰੀ ਭੰਡਾਰੀ ਇੱਕ ਲੈ ਦੀ ਬਾਣ ਜਿਵ ਚ ਸੁਭਾਵਿਤ ਵਿੱਚ ਲਾਵੇ ਜੇ ਹੋਵੇ ਪ੍ਰਮਾਣ ਉਹ ਵੇਖੇ ਉਹ ਨਦਰ ਨਾ ਵੈ ਬਹੁਤ ਹੈ ਵਿਡਾਨ ਆਦੇਸ ਤੇ ਸਿਆਦੇਸ ਆਦਨੀ ਨਾਦ ਅਨਾਹਤ ਜੁਗ ਜੁਗੇ ਕੁਵੇਸ ਆਸਨ ਲੋਇ ਲੋਇ ਪੰਡਾਰ ਜੋ ਕਿਛ ਪਾਇਆ ਸੋਇ ਕਵਾਰ ਕਰ ਕਰ ਵਿਖੇ ਸਿਰਜਨ ਹਾਰ ਨਾਨਕ ਸੱਚੀ ਕੀ ਸਾਚੀ ਕਾਰ ਆਦੇਸ ਤੇ ਸਿਆਦੇਸ ਆਦਨੀ ਨਾਦ ਅਨਾਹਤ ਜੁਗ ਜੁਗੇ ਕੁਵੇਸ ਇੱਕ ਦੂਜੀ ਪੁਲਖ ਹੋਏ ਲਖ ਹੋਏ ਨਕਵੀਸ ਲਖ ਲਖ ਜਿਹੜਾ ਕੀਏ ਇੱਕ ਨਾਮ ਜਗਦੀਸ਼ ਇਤਰਾ ਪਤਪਵੜੀ ਆਚਰੀਏ ਹੋਏ 21 ਸੁੰਗਲਾ 10 ਕੇ ਕੇ ਟਾਇਰੀਸ ਨਾਨਕ ਨਦਰੀ ਪਈਏ ਕੂੜੀ ਕੂੜਾ ਠੀਸ ਅਖਨ ਜੋਰ ਚੁਪੇ ਨਾ ਜੋਰ ਜੋਰ ਨਮੰਦਨ ਦੇ ਨਾ ਜੋਰ ਜੋਰ ਨਾ ਜੀਵਨ ਮਰਨ ਮਹਿ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋਰ ਨਾ ਸੂਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛੁਟੇ ਸੰਸਾਰ ਜਿਸ ਸੱਚ ਜੋਰ ਕਰੇ ਫੇ ਸੋਏ ਨਾਨਕ ਉਤਮੀਂਚ ਨਾ ਕੋਏ ਰਾਤੀ ਰੁਤੀ ਚਤੀਵਾਰ ਪਵਨ ਪਾਣੀ ਉਤਨੀ ਪਤਾਲ ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਤਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਵੈ ਵਿਚਾਰ ਸਚਾ ਸੱਚਾ ਦਰਬਾਰ ਇੱਥੇ ਸੋਹਣ ਪੰਚਪੁਰਵਾ ਨਦਰੀ ਕਰਮ ਪਵੇ ਨਿਸਾੜ ਕਾਚ ਪਕਾਈ ਉੱਥੇ ਪਾਏ ਨਾਨਕ ਜਿਆ ਜਾਪੇ ਜਾਏ ਧਰਮ ਖੰਡ ਕਾ ਉਹ ਧਰਮ ਧਿਆਨ ਖੰਡ ਕਾ ਕੋ ਕਰਮ ਕਿਤੇ ਪਵਨ ਪਾਣੀ ਵੈਸੰਤਰ ਕਿਤੇ ਕਰਨ ਹੇਸ ਕਿਤੇ ਬਰਮੇ ਕਾਰਕ ਤਕੜੀਏ ਰੂਪ ਰੰਗ ਕੇ ਵੇਸ ਕਿਤੇ ਅਕਰਮ ਭੂਮੀ ਮੇਰ ਕੇਤੇ ਕਿਤੇ ਤੂਪ ਦੇਸ ਕਿਤੇ ਇੰਦ ਚੰਦ ਸੂਰ ਕਿਤੇ ਕਿਤੇ ਮੰਡਲ ਦੇਸ ਕਿਤੇ ਸਿੱਧ ਬੁੱਧ ਨਾਥ ਕੇਤੇ ਕਿਤੇ ਦੇਵੀ ਵੇਸ ਕਿਤੇ ਦੇਵਦਾਨ ਮਨ ਕੇਤੇ ਕਿਤੇ ਰਤਨ ਸਮੁੰਦ ਕਿਤੇ ਅਹਾਣੀ ਕਿਤੇ ਆਬਾਣੀ ਕਿਤੇ ਪਾਤ੍ਰਿੰਦ ਕਿਤੇ ਅਸੁਰਤੀ ਸੇਵਕ ਕਿਤੇ ਨਾਨਕ ਅੰਤਨ ਅੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤੇ ਤੇਨਦ ਨੂਰ ਕੋਡ ਨੰਦ ਸ਼ਰਮ ਖੰਡ ਕੀ ਬਾਣੀ ਰੂਪ ਜਿੱਥੇ ਕੜ ਤੇ ਕੜੀਏ ਬਹੁਤ ਨੂਪ ਤਾਂ ਕੀਆਂ ਗੱਲਾਂ ਕਤੀਆਂ ਨਾ ਜਾਏ ਜੇ ਕੋ ਕਹਿ ਪਿਛੇ ਪਿਛਦਾਏ ਜਿੱਥੇ ਕੜੀਏ ਸੁਰਤ ਮਤਮਨ ਬੁੱਧ ਤੇ ਕੜੀਏ ਸੁਰਾਂ ਸਿਦਾਂ ਕੀ ਸੋਧ ਕਰਮ ਖੰਡ ਕੀ ਬਾਣੀ ਜੋਰ ਜਿੱਥੇ ਹੋਰ ਨਾ ਕੋਈ ਹੋਰ ਜਿੱਥੇ ਝੋਤ ਮਾਂ ਬਲ ਸੂਰਤਿ ਮੈਂ ਰਾਮ ਰਹਿਆ ਭਰਪੂਰ ਤਿੱਥੇ ਸੀਤੋ ਸੀਤਾ ਮੈਂ ਮਮਾ ਹੇ ਤਾਂ ਤੇ ਰੂਪ ਨ ਕਤਨੇ ਜਾਹੇ ਨਾ ਹਮਰਿਨ ਰਗੇ ਜਾਹੇ ਜਿਨ ਕੈ ਰਾਮ ਸਿਮਨ ਵਾਹੇ ਇੱਥੇ ਬਸੇ ਕੇ ਲੋਕ ਰੇ ਅਨੰਦ ਸਚਾ ਮਨ ਸੋਏ ਸਚ ਫੰਡ ਬਸੇ ਨਰੰਕਾਰ ਕਰ ਕਰ ਵਿਖੇ ਨਦਨੀ ਹਾਲ ਇੱਥੇ ਖੜ ਮਨ ਲਗਰ ਪੰਡ ਦੇ ਕੋ ਕਥ ਤਤਨਤ ਅੰਤ ਤੇ ਤੇ ਲੋ ਲੋ ਆਕਾਰ ਜਿਵੇਂ ਜਿਵੇਂ ਤੇ ਤੇ ਵਿਕਾਰ ਵੇਖੇ ਵਿੱਚ ਕਰ ਵਿਚਾਰ ਨਾਨਕ ਤਤਨਾ ਕਰੜਾ ਸਾਰ ਜਤ ਪਹਾੜਾ ਤੀਰ ਸੁਨਿਆਰ ਅਹਰਣ ਮਤ ਵੇਦ ਹਥਿਆਰ ਪੋਖਲਾ ਦੰਤ ਬਤਾਓ ਪਾਂਡਾ ਪਹੋ ਅੰਮ੍ਰਿਤ ਤਿਤਟਾਲ ਕੜੀਏ ਸਭ ਸਚੀ ਟਕਸਾਲ ਜਿਨ ਕਨਦਰ ਕਰਮ ਤਨਕਾਰ ਨਾਨਕ ਨਾਨਕ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤਿ ਦਿਵਸ ਰਾਦੁ ਦਾਈ ਦਾਇ ਆਖੇ ਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ ਕਰਮੀਆਂ ਤੋਂ ਆਪਣੀ ਕੇ ਨੇੜੇ ਕੇ ਦੂਰ ਜਿਨਹੀ ਨਾਮ ਤੇ ਆਇਆ ਕੇ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਜਿੰਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ